ਕੀ ਮੀਟਿੰਗ ਹੈ, ਕੀ ਮੁੱਦਾ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ, ਮੈਂ ਵਾਰਡ ਨੰਬਰ 26 ਤੋਂ ਐਮਸੀ ਹਾਂ। ਜਿਹੜਾ ਬੱਸ ਸਟੈਂਡ ਹੈ ਜੀ, ਇਹ ਮੇਰੇ ਵਾਰਡ ਦੇ ਵਿੱਚ ਪੈਂਦਾ ਜੀ। ਇਹ ਪਿਛਲੇ ਦਿਨਾਂ ਦੇ ਵਿੱਚ ਭੂ ਮਾਫੀਆ ਤੇ ਕੁਝ ਰਾਜਨੀਤਿਕ ਆਗੂਆਂ ਨੇ ਪਲੈਨਿੰਗ ਕਰ ਲਈ ਵੀ ਅਸੀਂ ਬੱਸ ਸਟੈਂਡ ਨੂੰ ਬਠਿੰਡੇ ਸ਼ਹਿਰ ਤੋਂ 6 ਕਿਲੋਮੀਟਰ ਦੂਰ ਮਲੋਟ ਰੋਡ ਤੇ ਥਰਮਲ ਵਾਲੀ ਜਗ੍ਹਾ 'ਚ ਲੈ ਕੇ ਜਾਣਾ ਚਾਹੁੰਦੇ ਹਾਂ। ਪਰ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਇਹਦੇ ਨਾਲ ਤਾਂ ਸਾਡੀ ਸਾਰੀ ਮਾਰਕੀਟ ਹੀ ਇੱਥੋਂ ਉਜਾੜ ਪੈ ਜਾਊਗਾ, ਇਹ ਤਾਂ ਬਹੁਤ ਧੱਕਾ ਹੈ। ਅਸੀਂ ਫਿਰ ਵਪਾਰੀ ਵਰਗ ਨਾਲ ਬੇਨਤੀ ਕੀਤੀ, ਸਾਰੇ ਅੱਜ ਵਪਾਰੀ ਵਰਗ ਇਕੱਠਾ ਹੋ ਗਿਆ। ਅੱਜ ਇਸ ਟੀਚਰ ਹੋਮ ਦੇ ਵਿੱਚ ਅਸੀਂ ਤਾਂ ਸਾਰੇ ਭਰਾ, ਸਾਰੇ ਵਪਾਰੀ ਅੱਡ ਅੱਡ ਜਥੇਬੰਦੀਆਂ, ਕੱਪੜਾ ਮਾਰਕੀਟ ਦੇ ਪ੍ਰਧਾਨ, ਧੋਬੀ ਬਾਜ਼ਾਰ ਦੇ ਵਿੱਚੋਂ, ਕਿੱਕਰ ਬਾਜ਼ਾਰ ਦੇ ਵਿੱਚੋਂ, ਬੈਂਕ ਬਾਜ਼ਾਰ ਦੇ ਵਿੱਚੋਂ, ਬੱਸ ਸਟੈਂਡ ਦਾ ਪਿਛਲਾ ਪਾਸਾ, ਮਹਿਣਾ ਚੌਂਕ, ਕੋਟ ਰੋਡ, ਸਾਰੇ ਵਪਾਰੀ ਵਰਗ ਆਏ, ਸਾਡੇ ਐਮਸੀ ਭਰਾ ਆਏ, ਕੁਝ ਰਾਜਨੀਤਿਕ ਵਿੰਗ ਦੇ ਆਗੂ ਆਏ, ਟਰਾਂਸਪੋਰਟਰ ਆਏ। ਅੱਜ ਬੜਾ ਹੁੰਗਾਰਾ ਮਿਲਿਆ। ਅਸੀਂ ਬੱਸ ਸਟੈਂਡ ਨੂੰ ਇੱਥੋਂ ਬਠਿੰਡੇ ਸ਼ਹਿਰ ਤੋਂ ਜਾਣ ਨਹੀਂ ਦੇਣਾ, ਉਹਦੇ ਵਾਸਤੇ ਅਸੀਂ ਸੰਘਰਸ਼ ਕਰ ਰਹੇ ਹਾਂ।
ਸਰ, ਕਿਸ ਤਰ੍ਹਾਂ ਦੀ ਰੂਪਰੇਖਾ ਤਿਆਰ ਕੀਤੀ ਗਈ ਹੈ?
ਅਸੀਂ ਰੂਪਰੇਖਾ ਤਿਆਰ ਕਰ ਰਹੇ ਹਾਂ ਵੀ ਜੇ ਤਾਂ ਅਸੀਂ ਸਭ ਤੋਂ ਪਹਿਲਾਂ ਐਮਐਲਏ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਇਹਦਾ ਮੈਮੋਰੰਡਮ ਦੇ ਕੇ ਆਵਾਂਗੇ। ਉਸ ਤੋਂ ਬਾਅਦ ਵੀ ਜੇ ਉਹਨਾਂ ਨੇ ਕੋਈ ਗੱਲ ਨਾ ਸੁਣੀ ਤਾਂ ਅਸੀਂ ਇੱਥੇ ਬਾਜ਼ਾਰ ਬੰਦ ਕਰਕੇ ਅਸੀਂ ਧਰਨੇ ਲਾਵਾਂਗੇ।
ਠੀਕ ਹੈ ਜੀ, ਇਹ ਬੱਸ ਅੱਡੇ ਜਾਣ ਬਾਰੇ ਗੱਲ ਹੈ ਜੀ ਵੀ ਅਸੀਂ ਬੱਸ ਅੱਡਾ ਇੱਥੋਂ ਨਹੀਂ ਜਾਣ ਦੇਣਾ। ਇਹ ਜਿਹੜਾ ਕੋਈ ਮਲੋਟ ਰੋਡ 'ਤੇ ਲਿਜਾ ਰਿਹਾ 7 ਕਿਲੋਮੀਟਰ ਦੂਰ, ਇਹ ਮਾਫੀਆ ਲੋਕ ਹੈ ਜਿਹੜੇ ਉੱਥੇ ਜਗ੍ਹਾ ਖਰੀਦੀ ਹੋਈ ਹੈ ਜਿਨ੍ਹਾਂ ਦੀ, ਉਹ ਕਹਿੰਦੇ ਉੱਥੇ ਲਿਜਾਣਾ, ਉੱਥੇ ਲਿਜਾਣਾ। ਸਾਡਾ ਸਾਰਾ ਕਿਸਾਨ ਯੂਨੀਅਨ ਵੀ ਸਾਡੇ ਨਾਲ ਹੈ, ਠੀਕ ਹੈ, ਸਾਰੇ ਵਪਾਰ ਮੰਡਲ ਨਾਲ ਨੇ ਅਤੇ ਅਸੀਂ ਸਭ ਵੱਧ ਤੋਂ ਵੱਧ ਧਰਨਾ ਦੇ ਕੇ ਇੱਥੇ ਲੋੜ ਪਈ ਤਾਂ ਧਰਨੇ ਵੀ ਦੇਵਾਂਗੇ। ਕੱਲ੍ਹ ਵੀ ਕੱਢਿਆ ਸੀ, ਅੱਜ ਵੀ ਮੀਟਿੰਗ ਕੀਤੀ ਸੀਗੀ, ਠੀਕ ਹੈ। ਇਹਦੀ ਕਮੇਟੀ ਮੀਟਿੰਗ ਬਣਾ ਕੇ ਅਸੀਂ ਇਹਦਾ ਉਹ ਕਰਾਂਗੇ, ਘਿਰਾਓ ਵੀ ਕਰਾਂਗੇ, ਸਭ ਕੁਛ ਕਰਾਂਗੇ। ਡੀਸੀ ਨੂੰ ਦਫ਼ਤਰ ਨੂੰ ਬਹਿਣਾ ਪੈ ਗਿਆ, ਉੱਥੇ ਵੀ ਬੈਠਾਂਗੇ, ਚੌਂਕ ਦੇ ਵਿੱਚ ਵੀ ਲਾਵਾਂਗੇ ਧਰਨੇ, ਭੁੱਖ ਹੜਤਾਲ ਵੀ ਕਰਾਂਗੇ, ਜੋ ਹੋਇਆ ਕਰਾਂਗੇ, ਵੱਧ ਤੋਂ ਵੱਧ ਇਕੱਠ ਕਰਾਂਗੇ, ਠੀਕ ਹੈ ਜੀ।
ਸਰ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕਮਲਜੀਤ ਸਿੰਘ ਪੰਗੂ ਨੰਬਰਦਾਰ। ਜਿਹੜੀ ਅੱਜ ਦੀ ਮੀਟਿੰਗ ਸੀ ਬੱਸ ਸਟੈਂਡ ਨੂੰ ਬਾਹਰ ਲਿਜਾਣ ਤੋਂ ਰੋਕਣ ਦੇ ਸੰਬੰਧ ਵਿੱਚ, ਜਿੱਥੇ ਸਾਰੇ ਵਪਾਰੀ ਵੀਰ, ਟਰਾਂਸਪੋਰਟਰ, ਸਾਰੇ ਹੀ ਐਮਸੀ ਔਰ ਨੰਬਰਦਾਰ ਸਾਹਿਬਾਨ ਇਕੱਠੇ ਹੋਏ ਆ। ਦੇਖੋ, ਮੈਂ ਆਪਦੀ ਗੱਲ ਕਰਾਂ ਤੇ ਮੇਰਾ ਪਿਛੋਕੜ ਪਿੰਡ ਨਾਲ ਜੁੜਿਆ ਹੋਇਆ ਹੈ। ਪਿੰਡਾਂ ਦੇ, ਜੇ ਮੈਂ ਆਪਦੇ ਪਿੰਡ ਦੀ ਗੱਲ ਕਰਾਂ, 100 ਬੰਦਾ ਡੇਲੀ ਬੱਸ 'ਤੇ ਸਫ਼ਰ ਕਰਦਾ। ਬੱਸ 'ਤੇ ਜਿਹੜਾ ਬੱਸ ਸਟੈਂਡ 'ਤੇ ਆ ਕੇ ਉਹ ਤੋਂ ਬਾਅਦ ਸ਼ਾਮ ਨੂੰ ਉਹਨੇ ਆਪਦੇ ਕੰਮ ਧੰਦੇ ਕਰਕੇ ਵਾਪਸ ਪਿੰਡ ਨੂੰ ਜਾਣਾ ਹੁੰਦਾ। ਕਚਹਿਰੀਆਂ ਨੇੜੇ ਨੇ, ਸਿਵਲ ਹਸਪਤਾਲ ਨੇੜੇ ਹੈ, 100 ਫੁੱਟੀ ਦੇ ਪਾਵਰ ਹਾਊਸ ਰੋਡ 'ਤੇ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਹੈ ਉਹ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਹੈ, ਰਜਿੰਦਰਾ ਕਾਲਜ ਨੇੜੇ ਹੈ। ਔਰ ਸਾਡੀ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਬੇਨਤੀ ਵੀ ਹੈ ਵੀ ਤੁਸੀਂ ਇਹਨੂੰ ਇੱਥੇ ਹੀ ਰਹਿਣ ਦਿਓ ਜਿੱਥੇ ਹੈ, ਸ਼ਹਿਰ ਦੇ ਵਿਚਾਲੇ ਹੈ ਔਰ ਸਾਰਿਆਂ ਨਾਲ ਜੁੜਿਆ ਹੋਇਆ ਮੁੱਦਾ ਹੈ, ਇਕੱਲਾ ਇੱਕ ਜਣੇ ਦਾ ਮੁੱਦਾ ਨਹੀਂ ਹੈ, ਸਭ ਦਾ ਸਾਂਝਾ ਮੁੱਦਾ ਹੈ। ਧੰਨਵਾਦ।
ਮੈਡਮ।
ਨਮਸਤੇ, ਮੈਂ ਹਰਮਨ ਸਮਾਜ ਸੇਵਿਕਾ। ਸਾਡੇ ਬਠਿੰਡਾ ਸ਼ਹਿਰ ਵਿੱਚ ਜੋ ਮਹਿਣਾ ਚੌਂਕ ਦੇ ਨਾਲ ਬੱਸ ਅੱਡਾ ਬਣਿਆ ਹੋਇਆ, ਉਸ ਦੇ ਵਿਰੋਧ ਵਿੱਚ ਜੋ ਅੱਜ ਮੀਟਿੰਗ ਰੱਖੀ ਗਈ ਸੀ, ਅਸੀਂ ਵੀ ਕੜੇ ਸ਼ਬਦਾਂ ਵਿੱਚ ਉਸ ਦੀ ਨਿੰਦਾ ਕਰਦੇ ਹੈਗੇ ਤੇ ਅਸੀਂ ਚਾਹੁੰਦੇ ਹੈਗੇ ਵੀ ਇਹ ਜਿਹੜਾ ਬੱਸ ਅੱਡਾ ਇੱਥੋਂ ਜਾਣਾ ਨਹੀਂ ਚਾਹੀਦਾ, ਕਿਉਂਕਿ ਇਹਦੇ ਨਾਲ ਮਾਰਕੀਟ ਸਾਰੀ ਖਤਮ ਹੋ ਜਾਊਗੀ। ਜਿਹੜੇ ਵਪਾਰੀ ਭਰਾ ਹੈਗੇ ਆ, ਉਹਨਾਂ ਦਾ ਕੰਮ ਵੀ ਠੱਪ ਹੋ ਸਕਦਾ ਹੈਗਾ। ਇਸ ਲਈ ਇਸ ਦਾ ਅਸੀਂ ਕੜੇ ਸ਼ਬਦਾਂ ਵਿੱਚ ਨਿੰਦਾ ਕਰਦੇ ਹੈਗੇ ਵੀ ਇਹ ਸਰਕਾਰ ਨੂੰ ਦੇਖਣਾ ਚਾਹੀਦਾ ਹੈਗਾ ਵੀ ਇੱਥੇ ਵਪਾਰੀਆਂ ਲਈ ਜਾਂ ਫਿਰ ਜਿਹੜੇ ਨੇੜੇ ਲੱਗਦੀਆਂ ਸਾਡੇ ਸੁਸਾਇਟੀਆਂ ਹੈਗੀਆਂ ਉਹਨਾਂ ਨੂੰ ਤੇ ਸਾਡੇ ਜਿਹੜੇ ਲੱਗਦੇ ਆ ਕਚਹਿਰੀ ਵਗੈਰਾ, ਉਹਨਾਂ ਦਾ ਬੱਚਿਆਂ ਲਈ ਵੀ ਬਹੁਤ ਭਵਿੱਖ ਦਾ ਸਵਾਲ ਹੈਗਾ ਜੀ, ਜਿਸ ਨਾਲ ਨਾਲ ਇਹ ਬੱਸ ਅੱਡਾ ਬੰਦ ਨਹੀਂ ਹੋਣਾ ਚਾਹੀਦਾ।